ਹਾਂਜੀ, ਤੁਹਾਡੇ ਨਾਲ ਸ਼ੋਰਟ ਵੀਡੀਓ 'ਚ ਸਮੇਂ ਬਾਰੇ ਗੱਲ ਕਰਨੀ ਆ। ਤੇ ਸਮਾਂ ਜਿਹੜਾ ਵਾ, ਸਿਰਫ ਤੁਹਾਡਾ ਸਮਾਂ ਤੁਹਾਡੇ ਲਈ ਕੀਮਤੀ ਆ, ਦੂਜੇ ਲਈ ਬੇਕਾਰ ਆ। ਇੱਥੇ ਪੰਜ ਪੰਜ ਦਸ ਦਸ ਸਾਲ ਤੁਹਾਡੇ ਤੋਂ ਕੰਮ ਲੈ ਕੇ, ਚਲੋ ਪੰਜ ਦਸ ਸਾਲ ਛੱਡੋ, ਦੋ ਤਿੰਨ ਦਿਨ ਕੰਮ ਲੈ ਕੇ ਮਤਲਬ ਕੱਢ ਕੇ ਤੇ ਤੁਹਾਨੂੰ ਛੱਡ ਦਿੰਦੇ ਨੇ। ਤੁਹਾਡੀ ਮਿਹਨਤ ਵੀ ਪੂਰੀ ਨਹੀਂ ਦੇਣਗੇ, ਜੇ ਦੇ ਵੀ ਰਹੇ ਤਾਂ ਗੱਲਾਂ ਨਾਲ ਦੇਣਗੇ, ਗੱਲਾਂ ਕਰਨਗੇ ਨਾਲ, ਹਨਾ। ਤੇ ਉਹ ਸਮੇਂ ਨੂੰ ਆਪਦਾ ਵਿਅਰਥ ਨਾ ਜਾਣ ਦਿਓ, ਚੰਗਾ ਕੋਈ ਹੱਥ ਦਾ ਕੰਮ ਕਾਰ ਸਿੱਖੋ, ਠੀਕ ਆ। ਕਿਉਂਕਿ ਦੂਜੇ ਵਾਸਤੇ ਕੋਈ ਵੈਲਿਊ ਨਹੀਂ ਤੁਹਾਡੀ, ਸਿਰਫ ਮਤਲਬ ਕੱਢਦੇ ਆ ਕਿ ਮੇਰਾ ਅੱਜ ਦਾ ਸਰ ਜੇ, ਠੀਕ ਆ। ਮਤਲਬ ਕੱਢ ਕੇ ਉਦੋਂ ਮਤਲਬ ਮੇਰੀ ਮਿੱਠੇ ਹੋਣਗੇ, ਮਤਲਬ ਕੱਢਣ ਤੋਂ ਬਾਅਦ ਪਿੱਠ ਪਿੱਛੇ ਉਹ ਗੱਲਾਂ ਕਰਦੇ ਨੇ, ਹੁਣ ਮੈਂ ਤੁਹਾਨੂੰ ਪੰਜਾਬੀ 'ਚ ਦੱਸ ਨਹੀਂ ਸਕਦਾ। ਇਸ ਸ਼ੋਰਟ ਵੀਡੀਓ ਵਿੱਚ ਤੁਹਾਡੇ ਨਾਲ ਮੈਂ ਇਹੀ ਗੱਲ ਕਰਨੀ ਸ਼ੇਅਰ ਕਿ ਆਪਦੇ ਸਮੇਂ ਨੂੰ ਬਰਬਾਦ ਨਾ ਹੋਣ ਦਿਓ, ਠੀਕ ਆ। ਤੇ ਆਪਣੇ ਸਮੇਂ ਨੂੰ ਚੰਗੇ ਕੰਮ 'ਚ ਲਾਓ, ਤੁਸੀਂ ਚੰਗਾ ਕੋਈ ਹੱਥ ਦਾ ਕੰਮ ਕਾਰ ਸਿੱਖੋ ਤੇ ਆਪਦਾ ਘਰ-ਬਾਰ ਚਲਾਓ, ਠੀਕ ਆ। ਇਸ ਸ਼ੋਰਟ ਵੀਡੀਓ ਵਿੱਚ ਮੈਂ ਆਹੀ ਗੱਲ ਕਰਨੀ ਸੀ। ਚੰਗੀ ਲੱਗੇ ਤਾਂ ਲਾਈਕ ਸਬਸਕ੍ਰਾਈਬ ਕਰਿਓ, ਠੀਕ ਆ। ਬਾਕੀ ਤੁਹਾਡੇ ਪਿਆਰ ਦੀ ਬਹੁਤ ਲੋੜ ਆ, ਹਜੇ ਫਰੈਸ਼ਰ ਆ, ਨਵੇਂ ਆ, ਇੰਨਾ ਸੋਸ਼ਲ ਮੀਡੀਆ ਬਾਰੇ ਜਾਂ YouTube ਬਾਰੇ ਨੌਲੇਜ ਨਹੀਂ ਹੈਗੀ, ਪਰ ਕੋਸ਼ਿਸ਼ ਕਰੀਦੀ ਤੁਹਾਡੇ ਨਾਲ ਯੂਨੀਕ ਚੀਜ਼ ਸ਼ੇਅਰ ਕਰ ਸਕੀਏ, ਠੀਕ ਆ। ਮੈਨੂੰ ਵੀ ਪਤਾ ਸਟਾਰਟਿੰਗ 'ਚ ਪਿਆਰ ਨਹੀਂ ਮਿਲਦਾ, ਪਰ ਕੋਸ਼ਿਸ਼ ਤਾਂ ਕਰਨੀ ਚਾਹੀਦੀ ਹੈ ਕਿ ਨਹੀਂ? ਇੱਕੋ ਦਿਨ 'ਚ ਬੰਦਾ ਨਹੀਂ ਬਣਦਾ। Thank you ਜੇ ਤੁਸੀਂ ਇੱਥੋਂ ਤੱਕ ਵਾਚ ਕੀਤੀ ਆ ਤਾਂ।